ਕਰੋ ਦਰਸ਼ਨ ਜੀ, ਪੁੱਤਰਾਂ ਦੇ ਦਾਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਬੀੜ। ਕਾਫੀ ਸੰਗਤ ਆਈ ਹੈ ਜੀ। ਇਹ ਚੁੱਕੇ ਨੇ। ਹਾਂਜੀ, ਥੱਕ ਚੁੱਕੇ ਹੋ? ਹਾਂਜੀ, ਥੱਕ ਚੁੱਕੇ ਹੋ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਇਹ ਚੜ੍ਹਦੀ ਕਲਾ ਤਾਂ ਕਹਿੰਦੇ ਆ, ਪਰ ਇਹ ਅੰਦਰੋਂ ਪੂਰੇ ਭੰਨੇ ਪਏ ਨੇ ਤੇ ਪੂਰੇ ਥੱਕੇ ਹੋਏ ਨੇ। ਇਹ ਥੱਕੇ ਹੋਏ ਮਨੁੱਖ ਹੁਣ ਇਸ ਟਾਈਮ ਇੱਥੇ ਰੈਸਟ ਕਰ ਰਹੇ ਨੇ। ਇਹ ਕਹਿੰਦੇ ਆ ਵੀ ਸਾਡੀਆਂ ਹੁਣ ਕੋਈ ਲੱਤਾਂ ਬਾਹਾਂ ਘੁੱਟੇ। ਹੁਣ ਬਾਬਾ ਜੀ ਨੂੰ ਬੇਨਤੀ ਕੀਤੀ ਕਿ ਸੇਵਾਦਾਰਾਂ ਨੂੰ ਭੇਜੋ ਤੇ ਸੰਗਤ ਦੇ ਚਰਨ ਦਬਾਏ ਜਾਣ। ਆਹ ਦੇਖੋ ਜੀ, ਕਰੋ ਦਰਸ਼ਨ ਜੀ। ਇਹ ਆ ਜੀ ਪਵਿੱਤਰ ਕਾਲੀ ਵੇਈ। ਬਾਕੀ ਹੁਣ ਤਾਂ ਇੱਥੇ ਹੈਗਾ ਨਹੀਂ ਨਾ ਕੋਈ, ਜਦੋਂ ਅਸੀਂ ਛੋਟੇ ਹੁੰਦੇ ਹੁੰਦੇ ਫੜ ਫੜ ਪਾਉਂਦੇ ਸੀ। ਘੈਂਟ ਘੈਂਟ ਕੰਮ ਸਾਰਾ A to Z। ਵੇਖੋ ਘੁੰਗਰੂ ਵੱਡੇ। ਚੱਕ ਲਓ ਧਿਆਨ ਨਾਲ, ਚੱਕ ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਚੱਕ ਲੈ ਵੀ।
ਕੋਈ ਨਹੀਂ, ਆਪਣੇ ਬੰਦੇ ਹੈਗੇ ਤੇ ਚੱਕ ਲਿਓ।
ਚੱਕ। ਚੱਕ ਲਓ, ਚੱਕ ਲਓ, ਚੱਕ ਲਓ। ਆਹ ਵਾਲੀ ਇੱਕ ਇਹਨੂੰ ਚੁਕਾ ਦੇ। ਚੁਕਾ ਦੇ, ਚੁਕਾ ਦੇ ਸਰ।
ਬਾਹਰ ਗੁੰਦੜ ਭਲੇ ਸੰਸਾਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਹੈਗੀ ਆ ਜੀ ਫੱਗਣ ਮਹੀਨੇ ਦੀ ਸੰਗਰਾਂਦ ਤੇ ਆਪਾਂ ਪਹੁੰਚੇ ਹਾਂ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਬੀੜ ਸੰਗਰਾਂਦ ਦੇ ਦਿਹਾੜੇ ਤੇ। ਸੋ ਸੰਗਤ ਵੀ ਇੱਧਰ ਮਗਰ ਆਉਂਦੀ ਪਈ ਆ। ਅੱਜ ਵੇਲੇ ਨਾਲ ਹੀ ਆ ਗਏ, ਹਲੇ ਹੁਣ ਦਿਨ ਚੜ੍ਹਿਆ। ਹਾਂਜੀ ਸੰਗਤੋ, ਸਤਿ ਸ਼੍ਰੀ ਅਕਾਲ ਜੀ। ਜੋੜੇ ਲਾਹੀਏ ਤੇ ਆਜੋ ਕਰਾਉਂਦੇ ਆ ਸਵਰਗ ਦੇ ਦਰਸ਼ਨ ਬਾਬਾ ਬੁੱਢਾ ਸਾਹਿਬ ਜੀ ਦੇ। ਕਰੋ ਦਰਸ਼ਨ ਜੀ, ਪੁੱਤਰਾਂ ਦੇ ਦਾਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਬੀੜ। ਕਾਫੀ ਸੰਗਤ ਆਈ ਹੈ ਜੀ। ਅੱਜ ਕਰਵਾਉਂਦੇ ਆ ਤੁਹਾਨੂੰ ਬੀੜ ਬਾਬਾ ਬੁੱਢਾ ਸਾਹਿਬ ਦੇ ਦਰਸ਼ਨ।
ਸਰਬ ਕਾ ਧਨੀ। ਸਭ ਸ੍ਰਿਸ਼ਟ ਕਾ ਕਰਤਾ, ਬ੍ਰਹਮ ਗਿਆਨੀ ਬਨ, ਬ੍ਰਹਮ ਗਿਆਨੀ ਬਨੀ, ਬ੍ਰਹਮ ਗਿਆਨੀ।
ਸੰਗਤ, ਠੰਡ ਲੱਗਦੀ ਕਿ ਨਹੀਂ?
ਨਹੀਂ ਲੱਗਦੀ।
ਸਾਨੂੰ ਤਾਂ ਲੱਗਦੀ ਆ, ਠੰਡ ਤਾਂ ਹੈਗੀ ਆ।
ਠੰਡ ਤਾਂ ਹੈਗੀ ਵੈਸੇ।
ਚਲੋ ਕੋਈ ਨੀ, ਲਾਉਣੇ ਪੈਣੇ ਆ। ਆਹੀ ਮਹੀਨਾ ਠੰਡ ਦਾ ਮੁੜ ਕੇ ਤਾਂ।
ਠੀਕ ਹੈ ਜੀ।
ਪਾਈਏ ਚਾਲੇ, ਚਲੋ ਜੀ। ਜਿੰਨੇ ਮਰਜ਼ੀ ਦੇ ਦਿਓ ਪੈਸੇ ਤਾਂ ਮੈਂ ਆਪੋ ਆਪਣੀ।
ਆਪਣਾ ਫਰਜ਼।
ਗੁਰਬਾਣੀ ਦੇ ਅੰਦਰ ਇਸ ਨੂੰ ਫਲ ਗੁਣ ਕਿਹਾ ਹੈ। ਇਹਦਾ ਮਤਲਬ, ਪਰ ਜਦੋਂ ਫਿਰ ਉਹਨਾਂ ਦੇ ਨਾਲ ਕੋਈ ਘਟਨਾ ਵਾਪਰਦੀ ਹੈ ਨਾ, ਫਿਰ ਅਸੀਂ ਕਹਿੰਦੇ ਚੰਗਾ ਹੋਇਆ ਮਹਾਰਾਜ ਨੇ ਮੈਨੂੰ ਬਚਾ ਲਿਆ, ਚੰਗਾ ਹੋ ਗਿਆ ਮੈਨੂੰ ਬਚਾ ਲਿਆ। ਔਰ ਵਾਹਿਗੁਰੂ ਅਕਾਲ ਪੁਰਖ ਜਿਹੜਾ ਉਹ ਸਾਡੀ ਹਰ ਜਗ੍ਹਾ ਤੇ ਰੱਖਿਆ ਕਰਦਾ ਹੈ।
ਹਾਂ।
ਕਹਿੰਦਾ ਬੜਾ।
ਇਹ ਬੰਦੇ ਨੇ ਗਵਾਤਾ ਬਈ ਟੋਕਣ ਗੰਮੇ ਨੇ। ਇਹ ਹੁਣ ਹੈਗਾ ਬੰਦਾ ਦੁਬਈ ਵਾਲਾ, ਹੱਥਾਂ ਪੈਰਾਂ 'ਚ ਹੋਇਆ ਫਿਰਦਾ ਬਾਹਰ, ਹੁਣ ਇਧਰ ਮੂੰਹ ਨਹੀਂ ਕਰਦਾ।
ਅਮਰੀਕਾ ਵਾਲਾ, ਅਮਰੀਕਾ ਦੁਬਈ ਹੈ।
ਦੁਬਈ ਵਾਲਾ ਬੁਰਜ ਖਲੀਫਾ ਲਵਾਇਆ ਨਾ। ਲੈਣਾ ਹੁੰਦਾ ਹਰ ਵਾਰੀ ਕਿ ਵੇਖਣੀਆਂ ਹੁੰਦੀਆਂ ਕੜਾਈਆਂ ਕੱਲੀਆਂ?
ਵੇਖਣਾ ਹੀ ਹੁੰਦਾ।
ਨਹੀਂ ਨਹੀਂ, ਇਹ ਬਹੁਤ ਸੰਗਰਾਂਦਾ ਹੋ ਗਿਆ, ਵੇਂਦਾ ਹੀ ਆ ਕੱਲਾ, ਲੈਂਦਾ ਨਹੀਂ।
ਗਲਾਸ ਨਾਲ।
ਗਲਾਸ ਨੇ ਤੈਨੂੰ ਹੋਰ ਬਰਫ਼ ਵੀ ਦੇ ਦੇ ਨਾਲ। ਕਿਵੇਂ ਖੜਕਾ ਕੇ ਵੇਣਾ, ਤੋੜ ਕੇ ਵਿਖਾ।
ਬਾਬੂ ਕਿਵੇਂ ਆ?
ਸੈੱਟ ਆ। ਲੱਸੀ ਲੱਸੀ ਗਰਮੀ ਚ ਪਲਾਸਟਿਕ ਆ। ਹਾਂ ਬਾਈ, ਟੋਕਣ ਹੁਣ ਕਿਵੇਂ ਮਿਲੂ ਟੋਕਣ? ਗੱਲ ਹੀ ਨਹੀਂ ਕਰਦਾ ਹੁਣ। ਕਿਉਂ ਵੇਖਿਆ ਆ ਬਾਈ, ਬੰਦਾ ਸਾਡਾ ਹੁਣ ਹੱਥਾਂ 'ਚ ਬਾਹਰ ਨਿਕਲ ਗਿਆ ਸਾਡੇ। ਬਾਈ ਬਾਬਿਆਂ ਨੇ ਦੇ ਤਾਂ ਦਿੱਤੇ, ਮੈਂ ਤਾਂ ਆਖਿਆ ਬਾਬਿਆਂ ਨੂੰ ਵੀ ਪਲੈਂਟੀ ਪਾਓ ਇਹ ਬੰਦੇ ਨੇ ਸਾਡੇ ਨੂੰ, ਘੱਟੋ ਘੱਟ 1000 ਰੁਪਈਆ ਪਾਓ।
ਬਾਬਾ 1000 ਰੁਪਇਆ ਪਾਉਂਦਾ ਸੀ।
ਤੇ ਮੈਂ ਕਿਹਾ ਸਾਨੂੰ ਨਵੇਂ ਜੋੜੇ ਲੈ ਕੇ ਦੇ। ਹੈ ਤਾਂ ਚੱਲ ਸਾਡੀਆਂ ਚੱਪਲਾਂ ਹੀ ਸੀ। ਦੋਵਾਂ ਬੰਦਿਆਂ, ਇੱਕ ਮੁਲਾਜ਼ਮ ਦੇ ਬੂਟ ਸੀ, ਇੱਕ ਇੱਧਰ ਮੁਲਾਜ਼ਮ ਆ, ਦੂਜੇ ਮੁਲਾਜ਼ਮ ਦੇ। ਅੱਜ ਇਹਨੇ ਤਾਂ ਗਵਾਏ ਵੀ ਆਪ ਰਿਲੈਕਸੋ ਪਾ ਕੇ ਆਇਆ ਨਾ।
ਨਹੀਂ ਆ।
ਬਾਕੀ ਇਹਦੀ ਥੋੜੀ ਹੁਣ ਹਵਾ ਹੋ ਗਈ ਉਤਲੀ।
ਦੁਬਈ ਦੁਬਈ ਕਹਿੰਦੇ ਅਮਰੀਕਾ ਵਾਲਾ ਬੰਦਾ, ਅਮਰੀਕਾ ਵਾਲਾ।
ਇਹ ਹੁਣ ਦੁਬਈ ਵਾਲਾ, ਇਹਨੇ ਲਵਾਇਆ ਬੁਰਜ ਖਲੀਫਾ ਬਾਹਰ ਚ,
ਨਹੀਂ, ਅਮਰੀਕਾ ਵਾਲਾ ਪੈਸਾ ਇਹਦੇ ਕੋਲੇ ਹੁਣ ਆਉਂਦਾ।
ਅਮਰੀਕਾ ਵਾਲਾ ਆਉਂਦਾ।
ਹਾਂ, ਵੀ ਉਹਨੇ ਫਿਰ ਉਹਨੇ ਪਏ ਅਮਰੀਕਾ ਹੀ ਛੱਡੇ।
ਤੇ ਇੱਕ ਗੱਲ ਹੋਰ ਵੀ ਆ,
ਪਰਨਾ ਵੇਖ, ਪਰਨਾ ਵੇਖੀ ਤੇਰੇ ਯਾਰ ਨੇ ਕਿਵੇਂ ਗਲ ਚ ਪਾਇਆ, ਵੇਖ।
ਹਾਂ
ਇੱਕ ਗੱਲ ਹੋਰ ਵੀ ਆ ਬਾਈ, ਇਹਦੇ ਸਿਰ ਪਾਰਟੀਆਂ ਬਹੁਤ ਰਹਿੰਦੀਆਂ ਇਹਨਾਂ ਦਾ।
ਹਾਂ, ਪਾੜ ਕੇ ਪੰਜ
ਇਹ ਪਾਰਟੀ ਕਰਦਾ ਤੇ ਉੱਤੋਂ ਇਹਦੀ ਹਵਾ ਖਰਾਬ ਹੋ ਗਈ ਆ। ਉਹ ਦੁਬਈ ਵਾਲਾ ਬਣ ਗਿਆ ਹੁਣ। ਪੈਸਾ ਬੜੀ ਭੈੜੀ ਚੀਜ਼ ਆ।
ਜਮਾ ਜਮਾ।
ਮੈਂ ਤਾਂ ਕਹਿੰਦਾ ਗੁਰੂ ਨੂੰ ਵੀ ਓਨਾ ਕੁ ਬੰਦਾ ਦੇਵੇ ਜਿੰਨਾ ਕੁ ਬੰਦਾ ਥੋੜਾ ਜਿਹਾ ਸਬਰ ਚ ਰਵੇ। ਹੁਣ ਅਸੀਂ ਇੱਥੋਂ ਅੱਗੇ ਚੱਲੇ ਪਾਉਂਦੇ ਆ। ਹੁਣ ਕਿੱਥੇ ਜਾਣਾ ਜੀ ਅੱਗੇ? ਚਲੋ ਦਰਸ਼ਨ ਕਰਾਉਂਦੇ ਆ ਫਿਰ ਗੁਰੂ ਘਰਾਂ ਦੇ। ਤੇ ਹੁਣ ਆਪਾਂ ਇੱਥੋਂ ਚੱਲਦੇ ਆ। ਅੱਜ ਸਾਡੇ ਬਲਦੇਵ ਸਿੰਘ ਦੀ ਗੱਡੀ ਆ। ਹਾਂਜੀ, ਧੰਨਵਾਦ ਜੀ ਤੁਹਾਡਾ ਬਹੁਤ ਗੱਡੀ ਲਿਆਉਣ ਲਈ।
ਤੁਹਾਡਾ ਵੀ ਧੰਨਵਾਦ ਜੀ ਜਿਹੜਾ ਲੈ ਕੇ ਆਏ ਹੋ।
ਆਲਟੋ ਗੱਡੀ ਅੱਜ ਆਈ ਹੈ। ਪਹਿਲਾਂ ਸਾਡੇ ਬਲਦੇਵ ਸਿੰਘ ਦੂਜੇ ਦੀ ਆਈ ਸੀ, ਉਹ ਦੋ ਕੁ ਵਾਰੀ ਆਈ ਆ, ਹੁਣ ਉਹ ਛੁੱਟੀਆਂ ਤੇ ਹੋ ਗਿਆ। ਤੇ ਲਵਲੀ ਤਾਂ ਚਲੋ ਲਿਆਇਆ ਨਹੀਂ ਕਦੇ। ਇਧਰ ਹੁਣ ਜੋ ਗੱਡੀ ਲੈ ਲਈ ਇਹਨੇ ਸਾਨੂੰ ਬਹਾ ਕੇ ਨਹੀਂ ਲਿਆਉਣਾ, ਕਿਉਂਕਿ ਇਹ ਥੋੜਾ ਤੁਹਾਨੂੰ ਪਤਾ ਹੀ ਹੈ ਹੁਣ ਚਲਾਉਣੀ ਨਹੀਂ ਆਉਂਦੀ ਇਹਨੇ, ਨਵੀਂ ਗੱਡੀ ਚ ਬਾਉਣਾ ਨਹੀਂ ਸਾਨੂੰ ਹੁਣ।
ਚਲਾਉਣੀ ਨਹੀਂ ਆਉਂਦੀ। ਨਹੀਂ, ਇੱਕ ਮਿੰਟ, ਗਾਹ ਵਿੱਚ ਚਲਾਉਣੀ ਨਹੀਂ ਆਉਂਦੀ ਕੀ ਤਾਂ ਪਾਸੇ
ਮੈਂ ਤੇ ਇਹ ਕਿਹੜਾ ਚਲਾਉਂਦਾ ਆਵੇ ਗੱਡੀ, ਤਾਂ ਮੈਂ ਹੀ ਚਲਾਉਣਾ ਹਰੇਕ ਦੀ। ਇੱਕ ਮਿੰਟ, ਗੱਡੀ ਤਾਂ ਹੁਣ ਇਹਨੇ ਚਲਾਉਣ ਦੀਆਂ ਗੱਲਾਂ ਕਰਦਾ, ਗੱਡੀ ਤਾਂ ਮੈਂ ਹੀ ਚਲਾਉਣਾ ਨਾ।
ਅੱਗੇ ਆਪਾਂ ਜਵਾਤਾ ਮੋਟਰਸਾਈਕਲ ਪੁੱਛਣ ਚੱਲ ਪਏ।
ਕਾਲੇ ਬਾਈ, ਵੀਡੀਓ ਵੇਖ ਲਈ ਆ, ਬਾਪੂ ਤੇਰਾ ਹੁਣ ਨਾ ਥੋੜਾ ਜਿਹਾ ਚੱਕਵੇਂ ਪੈਰਾਂ ਤੇ ਆ।
ਹਾਈ ਹੋ ਗਿਆ, ਹਾਈ ਫਾਈ।
ਲਓ ਵੀ ਆਪਾਂ ਲੈਣ ਲੱਗੇ ਹਲਦੀ। ਵੈਸੇ ਆਪਣੀ ਵੀ ਹੈਗੀ ਇਹਦੇ, ਪਰ ਉਹ ਹਲੇ ਗਿੱਲੀ ਆ ਤੇ ਇਹ ਬਾਬੇ ਤੋਂ ਲਿਜਾਨਾ ਨਾ।
ਟਾਈਮ ਲੈਣਾ ਬਈ।
ਵੈਸੇ ਹਲਦੀ ਵਧੀਆ ਹੁੰਦੀ ਹੈ। ਅੱਧਾ ਕਿਲੋ ਪੀ ਦੇ। ਇਹ ਸਾਰੇ ਲੂਣ ਮਿਰਚ ਮਸਾਲੇ ਹੁੰਦੇ ਆ।
ਤੂੰ ਲਿਆ ਸੀ, ਵੇਖਿਆ ਸੀ ਕਦੇ?
ਨਾ।
ਹਾਂ, ਖਾਧਾ ਨਹੀਂ? ਆ ਬਈ ਦੱਸਿਓ, ਤਰਨ ਤਾਰਨ ਬੱਸ ਅੱਡੇ ਚੋਂ ਮਿਲਦਾ ਇਹ, ਕਿਹਨੇ ਕਿਹਨੇ ਖਾਧਾ ਦੱਸਿਓ।
ਮੈਂ ਵੀ ਖਾਧਾ।
ਤੇ ਆਹ ਅੱਡੇ 'ਚ ਆਏ ਸਪੈਸ਼ਲ ਹੀ ਇਹੀ ਲੈਣ, 10-10 ਦਾ ਪੀਸ। ਲਵਲੀ, ਦੇ 10 ਰੁਪਏ ਮੇਰੇ। ਪਹੁੰਚ ਗਏ ਆ ਜੀ ਸ਼ੇਖ ਫੱਤੇ। ਚਲੋ ਬਈ, ਕਾਫੀ ਸੰਗਤ ਆਉਂਦੀ ਵੀ ਇੱਥੇ ਖੀਰ ਚੜਾਉਣ। ਪਹਿਲਾਂ ਖੀਰ ਸਾਰੀ ਹੁਣ ਬਾਬਾ ਉੱਥੇ ਹੀ ਲਾਉਂਦਾ। ਇਹਦੇ ਸਾਰੇ ਖੀਰ ਹੀ ਖੀਰ ਪਾਈ ਜਾਂਦੇ। ਇੱਥੇ ਸਾਰੇ ਖੀਰ ਭੋਗ ਲਵਾ ਕੇ ਇਹਨਾਂ ਡੱਬਿਆਂ 'ਚ ਪਾ ਦਿੰਦੇ ਆ। ਇਹ ਜਾ ਕੇ ਮੱਝਾਂ ਮੁੱਝਾਂ ਨੂੰ ਪਾਉਂਦੇ ਹੋਣੇ ਆ, ਹਨਾ ਸਾਰੇ। ਨਹੀਂ ਨਹੀਂ, ਤਰਨ ਤਾਰਨ ਨਹੀਂ ਜਾਂਦੀ ਇਹ। ਇਹ ਇੱਥੇ ਸਾਰੇ ਰੱਖੇ ਆ, ਉਹ ਉਧਰ ਪਾ ਦੇ ਜਾਨਵਰਾਂ ਨੂੰ, ਦਰਵੇਸ਼ਾਂ ਨੂੰ। ਥੋੜ੍ਹੀ ਆਉਂਦੀ ਹੁਣ ਖੀਰ, ਹਨਾ? ਸੰਗਤ ਘੱਟ ਆ। ਹੈਂ? ਦਿਨ ਦੀ ਤਾਂ ਨਹੀਂ ਗੱਲ ਹੁੰਦੀ। ਨਾ, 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 ਵੀਰਵਾਰ ਦਾ ਕੋਈ ਮਕਸਦ ਨਹੀਂ ਵੀਰੇ। ਵੀਰ ਜੀ, ਵੀਰਵਾਰ ਆ ਫਿਰ, ਅੱਜ ਵੀਰਵਾਰ ਆ। ਵੀਰਵਾਰ ਨਾਲ ਕੋਈ ਮਤਲਬ ਨਹੀਂ, ਪਸ਼ੂ ਸੂਣਗੇ ਤਾਂ ਦੁੱਧ ਆਊਗਾ ਤੇ ਫੇਰ ਹੀ ਖੀਰ ਬਣੂਗੀ। ਅਸੀਂ ਇੱਥੇ ਆਉਂਦੇ ਹੁੰਦੇ, ਛੋਟਾ ਹੁੰਦਾ ਬਹੁਤ ਖੀਰ ਚੜਾਉਣ ਆਉਂਦਾ ਸੀ, ਕਿਉਂਕਿ ਸਾਡੇ ਮਾਝੇ ਦੇ ਬਹੁਤ ਇੱਥੇ ਖੀਰ ਚੜਾਉਂਦੇ। ਹੁਣ ਤਾਂ ਮਾਲਵਾ ਵੀ ਵੈਸੇ ਤਕਰੀਬਨ ਆਉਣ ਲੱਗ ਪਿਆ, ਪਹਿਲਾਂ ਘੱਟ ਆਉਂਦੇ ਸੀਗੇ। ਤੇ ਹੁਣ ਤਾਂ ਕਾਫੀ ਸੰਗਤ ਮਾਲਵੇ ਦੀ ਵੀ ਆਉਂਦੀ ਆ, ਪਰ ਮਾਝੇ ਦੇ ਪਹਿਲਾਂ ਬਹੁਤ ਆਉਂਦੇ ਸੀ, ਮੈਂ ਛੋਟਾ ਹੁੰਦਾ ਬਹੁਤ ਆਉਂਦਾ ਹੁੰਦਾ ਸੀ। ਹੁਣ ਤਾਂ ਚਲੋ ਪਸ਼ੂਆਂ ਦੀ ਘਾਟ ਹੋ ਗਈ, ਪਸ਼ੂ ਨਹੀਂ ਹੈਗੇ। ਤੇ ਹੁਣ ਤਾਂ ਅੱਜ ਮੈਂ ਕਾਫੀ ਟਾਈਮ ਪਿੱਛੋਂ ਆਇਆ ਵੈਸੇ, ਇਹਨਾਂ ਦੇ ਨਾਲ ਆਉਣਾ ਕਈ ਵਾਰੀ ਆ ਜਾਈਦਾ।
ਸਾਲ ਹੋ ਗਿਆ।
ਸਾਲ ਹੋ ਗਿਆ? ਸਾਲ ਬਾਅਦ ਆਏ ਆ? ਹਾਂ, ਸਾਲ ਹੀ ਹੋ ਗਿਆ। ਤੇ ਹੁਣ ਤਾਂ ਜਿਵੇਂ ਇੱਥੇ ਵਾਰੀ ਨਹੀਂ ਸੀ ਆਉਂਦੀ, ਇੱਥੇ ਵੀ ਕੋਈ ਬਾਬਾ ਨਹੀਂ, ਬਾਬਾ ਉੱਥੇ ਹੀ ਆ। ਤੇ ਹੁਣ ਤਾਂ ਵੈਸੇ ਘੱਟ ਹੀ ਆ। ਬਾਕੀ ਇੱਦਾਂ ਪਾਈ ਜਾਂਦੇ ਸਾਰੀ ਸੰਗਤ ਖੀਰ ਅਲੱਗ-ਅਲੱਗ ਡੱਬਿਆਂ ਦੇ ਵਿੱਚ। ਆਹ ਵੇਖ ਕਿੰਨੇ ਆ।
ਖੀਰ ਇੰਨੀ ਕਾਵਾਂ
ਕਾਵਾਂ ਨੇ ਤਾਂ ਆਉਣਾ ਹੀ, ਖੀਰ ਨੂੰ ਹੀ ਆਉਣਾ। ਬਾਕੀ ਹੁਣ ਤਾਂ ਇੱਥੇ ਹੈਗਾ ਨਹੀਂ ਨਾ ਕੋਈ, ਜਦੋਂ ਅਸੀਂ ਛੋਟੇ ਹੁੰਦੇ ਹੁੰਦੇ ਫੜ ਫੜ ਪਾਉਂਦੇ ਸੀ। ਦੁੱਧ ਹੁੰਦਾ ਸੀ ਜ਼ਿਆਦੇ, ਖੀਰ ਹੁੰਦੀ ਜ਼ਿਆਦੇ।
ਇਹ ਕਿੱਡਾ ਵੱਡਾ ਟੱਬ ਭਰਿਆ।
ਹਾਂ, ਇਹ ਖੀਰ ਥੋੜ੍ਹੀ ਜਿਹੀ ਘਾਟ ਆ, ਪਸ਼ੂ ਪਸ਼ੂ ਸੂਣ ਤੇ ਡਿਪੈਂਡ ਕਰਦਾ ਨਾ। ਅੱਗੇ ਓਨਾ ਚਿਰ ਦੁੱਧ ਨਹੀਂ ਵਰਤਦੇ ਜਿੰਨਾ ਚਿਰ ਖੀਰ ਨਹੀਂ ਚੜਾਉਂਦੇ, ਅਸੀਂ ਤਾਂ ਖਾਸ ਕਰਕੇ। ਹੁਣ ਮੈਨੂੰ ਹੋਰਾਂ ਦਾ ਪਤਾ ਨਹੀਂ ਕਿਵੇਂ ਕਰਦੇ, ਅਸੀਂ ਇੱਦਾਂ ਹੀ ਕਰਦੇ ਹੁੰਦੇ ਸੀ। ਤੇ ਇੱਥੇ ਖਾਣੀ ਵੀ ਹੁਣ ਖਾਣ ਨੂੰ ਮੈਨੂੰ ਲੱਗਦਾ ਵੀ ਉਹ ਬਾਬੇ ਤੋਂ ਪਵਾ ਕੇ ਲੈ ਕੇ ਆਉਣੀ ਪੈਣੀ ਹੈ। ਲੈ ਗਏ? ਚਲੋ ਬਾਟੀਆਂ ਲਿਆਓ ਫਿਰ ਖਾਈਏ। ਚਲੋ।
ਫਤਿਹ ਬਾਬਾ ਜੀ। ਆ ਜਾਓ ਉਧਰ, ਆ ਜਾਓ ਸਾਈਡ ਤੇ। ਉਹ ਤਾਂ ਖਾਨੇ ਬਹਿ ਕੇ ਆ ਜਾਓ। ਹਾਂ, ਆਉਂਦਾ ਨਾ ਤੇਰੇ ਕੋਲ ਗਾਨੀ ਲੈਣ ਖਲੋ ਜਾ, ਖਾ ਲਈਏ ਪਹਿਲਾਂ। ਹੈਂ? ਗੱਡੀ ਕੋਲੇ? ਪਰੇ ਹੋ, ਕਿਹੜੀ ਦਾ ਹੁੰਦਾ ਹੁਣ ਯਾਰ?
ਪੰਜ ਹੀ ਕਰਦਾ ਪਾਪਾ।
ਨਹੀਂ, ਚਾਰ।
ਘੁੰਗਰੂਆਂ ਵਾਲੀਆਂ ਲੈਂਦਾ ਆਹ।
ਚਾਰ ਪੰਜਾਂ ਨੂੰ ਕਰਾਂਗੇ।
ਓਏ ਜੇ ਨਹੀਂ ਪੈਸਾ ਕੋਈ ਵੀ।
ਓਏ ਮੜਾ ਪਾਸੇ ਵੇਖੋ ਜੀ, ਕਿੰਨੀਆਂ ਘੈਂਟ ਟੱਲੀਆਂ ਵੇਖੋ ਤੁਸੀਂ, ਚੱਕ। ਘੁੰਗਰੂਆਂ ਵਾਲੀਆਂ ਲੈ, ਘੁੰਗਰੂਆਂ ਵਾਲੀਆਂ। ਹਾਂ, ਇਹ ਦੇ ਘੁੰਗਰੂਆਂ ਵਾਲੀਆਂ ਇਹਨਾਂ ਨੂੰ।
ਲੈ ਤੂੰ 50 ਦੀ ਤਿੰਨਾਂ ਦੀ ਹੋਰ ਦਾ।
ਮੱਝ ਲੈ ਜਾਣੀਆਂ।
ਵਾਧੂ।
ਹਾਂ ਬਈ ਲਵਲੀ ਤੂੰ?
ਹਾਂਜੀ, ਆਪਣੇ ਬਿਆਨ ਨੇ ਲੈ ਲਈ।
ਹਾਂ, ਤੂੰ ਨਹੀਂ ਲੈਣੀਆਂ?
ਵਾਹਿਗੁਰੂ ਮਹਾਰਾਜ ਉੱਪਰ ਹੱਥ ਰੱਖ।
ਲੈ ਲਾ ਇੱਕ ਅੱਧੀ ਤਾਂ ਲੈ ਦੇ, ਪੰਜਾਂ ਵਾਲੀ ਤਾਂ ਲੈ ਯਾਰ ਫਿਰ।
ਕੋਈ ਨਹੀਂ, ਫੇਰ ਆਵਾਂਗੇ, ਫੇਰ ਆਵਾਂਗੇ ਫੇਰ। ਨਹੀਂ, ਉਹ ਲੈ ਕੇ ਚਾਚੂ ਹੁਣ ਬਈ ਫੇਰ ਆਵਾਂਗੇ।
ਅੱਗੇ ਵੀ ਮੈਂ ਲੈ ਕੇ ਦਿੱਤੀ ਸੀ। ਲੈ ਤੂੰ ਕੁਛ ਨਹੀਂ ਹੁੰਦਾ, ਲੈ ਲੈ ਲੈ।
ਮੈਂ ਖੀਰ ਚੜਾ
ਲੋ ਵੀ ਇੱਥੇ ਐਨ ਰੌਣਕ ਮੇਲਾ ਲੱਗਿਆ ਤੇ ਰੱਸੇ ਮੈਂ ਨਾ ਮਾਰ ਪਸ਼ੂਆਂ ਵਾਸਤੇ ਵਿਖਾਉਣੇ ਤੁਹਾਨੂੰ ਹਰ ਇੱਕ ਆਈਟਮ। ਲਓ ਬਈ ਮਾਰੋ ਨਿਗਾਹ, ਕਰੋ ਚੈੱਕ, ਕਿੰਨੇ ਸੋਹਣੇ ਰੱਸੇ ਆ ਵੇਖੋ, ਘੈਂਟ ਘੈਂਟ ਕੰਮ ਸਾਰਾ A to Z। ਵੇਖੋ ਘੁੰਗਰੂ ਵੱਡੇ, ਵੇਖੋ ਕਿੰਨੇ ਸੋਹਣੇ ਸੋਹਣੀਆਂ ਆਈਟਮਾਂ ਵੇਖੋ ਪਸ਼ੂਆਂ ਵਾਸਤੇ।
ਗਾਨੀ ਤੇ ਲੈਣੀ ਤੁਹਾਡੀ ਸ਼ਰਤ ਬਾਹਰ
ਉਸਤਾਦ ਜੀ।
ਹੋਰ ਬਾਬਾ ਜੀ ਚੜ੍ਹਦੀ ਕਲਾ?
ਹਾਂ, ਕਿਰਪਾ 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 ਮਾਲਕ ਦੀ।
ਚਲੋ ਬਈ ਚੱਲੀਏ ਭਾਂਡਿਆਂ 'ਚ।
ਹਾਂਜੀ।
ਹਾਂ, ਖਰੀਦੂਗਾ ਭਲੇ ਭੁਲੇ। ਜਾਂ ਡਾਂਗਾਂ ਵੀ ਪਈਆਂ ਕੈਨੀਆਂ।
ਨਾ ਤੂੰ ਬਾਤ ਹੈ ਵੀ ਤੋਹਾ।
ਇਹ ਨਹੀਂ ਉਹ ਨਹੀਂ ਆਈਟਮ। ਹਾਂ ਹਾਂ, ਇਹ ਗੱਲਾਂ ਰੰਗ ਹੀ ਲੱਗਾ। ਅੱਗੇ ਰੌਣਕ ਮੇਲਾ ਵਾਹਵਾ ਹੁੰਦਾ, ਹੁਣ ਘੱਟ ਆ ਵੈਸੇ। ਹੋ ਗਿਆ ਡਨ ਜਮਾਂ ਜੰਗਾਲ ਜੰਗੂਲਾ ਦਾ
ਦਿਖਾ ਦਾਂ। ਵੇਖਾ ਤਿੱਖਾ ਅੱਗੋਂ ਦਿਖਾਈ ਮਾੜਾ ਜਿਹਾ।
ਹੱਥ ਲਾ ਲਾ ਤੱਤਾ ਭਰਾਵਾ, ਹੱਥ ਨਾਲ ਲਾ ਲਈ। ਓਕੇ ਆ, ਸੰਦ ਬੜੇ ਪਏ ਬਈ ਇੱਥੇ, ਐਨ ਓਕੇ ਆ। ਟੋਫੀਆਂ ਦੱਸੋ ਵੀ ਕਿਹਨੇ ਕਿਹਨੇ ਮਿਸ ਕਰਦਾ। ਤੇ ਆ ਅੱਗੇ ਤਾਂ ਵੈਸੇ ਸੰਤਰੇ ਵਾਲੀਆਂ ਬਹੁਤ ਸਵਾਦ ਹੁੰਦੀਆਂ ਸੀ ਤੇ ਆ ਹੁਣ ਯਾਦਾਂ ਹੀ ਤਾਜ਼ੀਆਂ ਕਰ ਰਹੇ ਆ। ਤੇ ਪਰ ਇਹਨਾਂ ਦਾ ਟੇਸਟ ਤਾਂ ਵੱਖਰਾ ਹੋਊਗਾ, ਪਰ ਚਲੋ ਫਿਰ ਵੀ ਖਾਂਦੇ ਆ। ਚੱਲੀਏ ਇੱਥੋਂ ਹੁਣ। ਹੁਣ ਕਿੱਧਰ ਜਾਣਾ ਆਪਾਂ?
ਚਲੋ ਬਈ।
ਲਓ ਜੀ ਅੱਗੇ ਹੁਣ ਚੱਲਦੇ ਆ, ਫਿਰ ਦਰਸ਼ਨ ਕਰਾਵਾਂਗੇ ਅੱਗੇ। ਲਓ ਬਈ ਆ ਗਿਆ ਬਿਆਸ ਦਰਿਆ, ਸੁੱਕਿਆ ਪਿਆ ਹੁੰਦਾ ਹੈ
ਇੰਨੇ ਪੁਲ ਕਿਵੇਂ ਤੋਂ ਬਣਾਏ
ਜੂਨ ਜੁਲਾਈ ਚ। ਉਹ ਟ੍ਰੇਨ ਦਾ ਪੁਲ
ਇਧਰ ਆ।
ਪਰਲਾ, ਇਹ ਹੀ ਆ, ਇਹ ਤਾਂ ਵਨ ਵੇ ਆ, ਇੱਕ ਪਰਲੇ ਪਾਸੇ ਇੱਕ ਇੱਧਰ। ਲਓ ਜੀ ਸੰਗਤ ਸਾਡੀ ਹੁਣ ਚੱਲ ਪਈ ਆ ਸੁਲਤਾਨਪੁਰ ਲੋਧੀ ਨੂੰ। ਅਸੀਂ ਜਾਣਾ ਸੀ ਕਰਤਾਰਪੁਰ ਸਾਹਿਬ ਤੇ ਕਰਤਾਰਪੁਰ ਦਾ ਸਾਡਾ ਨਹੀਂ ਸਬੱਬ ਬਣਿਆ, ਅਸੀਂ ਉਧਰ ਵਾਪਸ ਹੁਣ ਜਾਂਦੇ ਪਏ ਆ ਬਾਬਾ ਬਕਾਲਾ ਸਾਹਿਬ ਤੋਂ ਸੁਲਤਾਨਪੁਰ ਲੋਧੀ। ਸੰਗਤੋ, ਕੀ ਹਾਲ ਚਾਲ ਆ?
ਚੰਗੇ ਜਾਵਾ।
ਚੜ੍ਹਦੀ ਕਲਾ? ਢਿੱਲੇ ਤਾਂ ਨਹੀਂ ਪੈ ਗਏ? ਆਏ ਸਾਡੇ ਥੋੜੇ ਇੱਕ ਦੋ ਬੰਦੇ ਮਗਰ ਜਿਹੜੇ ਬੈਠੇ ਥੋੜੇ ਢਿੱਲੇ ਆ, ਪੈ ਗਏ ਵਿੱਚੋਂ।
ਥੋੜੇ ਜਿਹਾ ਸੌਂ ਵੀ ਜਾਂਦੇ ਆ।
ਹਾਂ, ਨੀਂਦ ਆ ਜਾਂਦੀ ਆ। ਤੇ ਬਾਕੀ ਬਾਬੇ ਨਾਨਕ ਦੀ ਕਿਰਪਾ ਨਾਲ ਵਧੀਆ ਯਾਤਰਾ ਹੋ ਰਹੀ ਆ। ਸੋ ਦਰਸ਼ਨ ਦੀਦਾਰ ਕਰਾ ਰਹੇ ਆ ਤੁਹਾਨੂੰ ਵੀ ਨਾਲ ਨਾਲ। ਤੇ ਹੁਣ ਆਪਾਂ ਚਲੇ ਜਾਣਾ ਸੁਲਤਾਨਪੁਰ ਲੋਧੀ ਤੇ ਉੱਥੇ ਵੀ ਤੁਹਾਨੂੰ ਦਰਸ਼ਨ ਕਰਵਾਉਣੇ ਆ। ਲਓ ਜੀ, ਅਸੀਂ ਪਹੁੰਚ ਗਏ ਹਾਂ ਸੁਲਤਾਨਪੁਰ ਲੋਧੀ ਤੇ ਅਸੀਂ ਪਹੁੰਚੇ ਹਾਂ ਜੀ ਕੁਟੀਆ, ਨਿਰਮਲ ਕੁਟੀਆ ਸੰਤ ਸੀਚੇਵਾਲ ਦੇ। ਤੇ ਤੁਹਾਨੂੰ ਦਿਖਾਉਂਦੇ ਹਾਂ, ਅਸੀਂ ਅਜੇ ਉਹਨਾਂ ਚਿਰ ਰੈਸਟ ਕਰ ਰਹੇ ਹਾਂ। ਬੰਦੇ ਸਾਡੇ ਪੂਰੇ ਥੱਕੇ ਚੁੱਕੇ ਨੇ। ਹਾਂਜੀ, ਥੱਕ ਚੁੱਕੇ ਹੋ?
ਹਾਂਜੀ, ਹੈਗੇ।
ਹਾਂਜੀ, ਥੱਕ ਚੁੱਕੇ ਹੋ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਇਹ ਚੜ੍ਹਦੀ ਕਲਾ ਤਾਂ ਕਹਿੰਦੇ ਆ, ਪਰ ਇਹ ਅੰਦਰੋਂ ਪੂਰੇ ਭੰਨੇ ਪਏ ਨੇ ਤੇ ਪੂਰੇ ਥੱਕੇ ਹੋਏ ਨੇ। ਇਹ ਥੱਕੇ ਹੋਏ ਮਨੁੱਖ ਹੁਣ ਇਸ ਟਾਈਮ ਇੱਥੇ ਰੈਸਟ ਕਰ ਰਹੇ ਨੇ। ਇਹ ਕਹਿੰਦੇ ਆ ਵੀ ਸਾਡੀਆਂ ਹੁਣ ਕੋਈ ਲੱਤਾਂ ਬਾਹਾਂ ਘੁੱਟੇ। ਹੁਣ ਬਾਬਾ ਜੀ ਨੂੰ ਬੇਨਤੀ ਕੀਤੀ ਕਿ ਸੇਵਾਦਾਰਾਂ ਨੂੰ ਭੇਜੋ ਤੇ ਸੰਗਤ ਦੇ ਚਰਨ ਦਬਾਏ ਜਾਣ। ਤੇ ਬਾਕੀ ਹੁਣ ਸਾਨੂੰ ਚਾਹ ਦੀ ਬੜੀ ਜ਼ਿਆਦਾ ਲੋੜ ਹੈ, ਚਾਹ ਅਸੀਂ ਜਾ ਕੇ ਛਕਾਂਗੇ ਅੱਗੇ ਗੁਰੂ ਦਰਬਾਰ ਦੇ ਵਿੱਚੋਂ।
ਨਹੀਂ ਨਹੀਂ, ਉਹ ਹੈਗੀ ਆ ਉੱਥੇ।
ਬਾਕੀ ਤੁਹਾਨੂੰ ਇੱਧਰ ਸਾਰੀ ਕੁਟੀਆ ਦਿਖਾਵਾਂਗੇ ਤੇ ਇੱਧਰ ਕਾਲੀ ਵੇਈ ਤੁਹਾਨੂੰ ਨਦੀ ਦਿਖਾ ਦਿੰਦੇ ਆ, ਜਿਹਦੇ 'ਚ ਹੁਣ ਪਾਣੀ ਬਹੁਤ ਘੱਟ ਹੈ। ਤੇ ਬਾਕੀ
ਕਸ਼ਤੀ ਵੀ ਹੈਗੀ ਆ।
ਆਹ ਦੇਖੋ ਜੀ, ਕਰੋ ਦਰਸ਼ਨ ਜੀ। ਇਹ ਹੈ ਜੀ ਪਵਿੱਤਰ ਕਾਲੀ ਵੇਈ। ਤੇ ਬਾਕੀ ਸਾਫ ਸਫਾਈ ਜਿਵੇਂ ਕਹਿ ਸਕਦੇ ਆ ਵੀ ਚਲੋ ਕੀਤੀ ਤਾਂ ਹੁੰਦੀ ਆ, ਪਰ ਜਿਹੜੇ ਪਿੰਡ ਦੇ ਜਾਂ ਹੋਰ ਹਨਾ ਜਲ ਨੂੰ ਖਰਾਬ ਕਰਦੇ ਆ ਵੀ ਕੁਛ ਸਿੱਟ ਜਾਂਦੇ ਵਿੱਚ ਕੂੜਾ ਕਰਕਟ, ਕਹਿਣ ਦਾ ਭਾਵ ਆ। ਤੇ ਉਹ ਬੇਨਤੀ ਆ ਵੀ ਨਾ ਸਿੱਟਿਆ ਕਰੋ। ਇਹ ਜਿਹੜਾ ਜਲ ਆ, ਇਹ ਪਾਣੀ ਆ ਹਨਾ, ਇਹ ਧਰਤੀ ਦਾ ਇੱਕ ਅਮੁੱਲ ਵਸਤੂ ਆ ਨਾ, ਆਪਾਂ ਇਹਨੂੰ ਖਰਾਬ ਕਰ ਰਹੇ ਆ। ਤੇ ਬਾਕੀ ਬਹੁਤ ਸੋਹਣਾ ਬਣਾਇਆ, ਬੈਠਣ ਨੂੰ ਸੋਹਣਾ। ਅੱਗੇ ਵੀ ਤੁਹਾਨੂੰ ਇੱਧਰ ਵਿਜ਼ਿਟ ਕਰਵਾਉਣੇ ਆ। ਤੇ ਆਜੋ ਨਾਲ ਨਾਲ ਸੰਗਤ ਜੀ, ਆਪਾਂ ਵਿਜ਼ਿਟ ਵੀ ਕਰੀਏ। ਤੇ ਇੱਧਰ ਦੇਖੋ ਕਿੰਨਾ ਸੋਹਣਾ ਵਿਊ ਆ ਪਿਆਰਾ, ਲਿਖਿਆ ਵੀ ਹੋਇਆ ਵੀ ਕੂੜਾ ਕਰਕਟ ਨਾ ਸਿੱਟੋ। ਬਾਕੀ ਇੱਧਰ ਖੂਹ ਹੈ ਜੀ, ਦਰਸ਼ਨ ਕਰਵਾਉਣੇ ਆ। ਪਵਿੱਤਰ ਖੂਹ ਹੈ, ਕਿੰਨੇ ਸੋਹਣੇ। ਇੱਧਰ ਵੇਖੋ ਦਰਖਤ ਵੀ ਗਮਲੇ 'ਚ ਹੀ ਲਾਤਾ ਐਡਾ। ਲਓ ਜੀ, ਕਾਫੀ ਸ਼ਾਂਤੀ ਵਾਲਾ ਮਾਹੌਲ ਆ। ਬਾਕੀ ਚੱਲਦੇ ਉੱਪਰ, ਕਰਦੇ ਆ ਦਰਸ਼ਨ ਦੀਦਾਰ। ਸੰਗਤ ਸਾਡੀ ਖੂਹ ਗੇੜਨ ਲੱਗ ਪਈ ਆ। ਆ ਬੈਠਾ ਉੱਤੇ। ਚਲੋ ਚਲੋ, ਲਓ ਜੀ ਜਲ ਆ ਰਿਹਾ ਬਸ। ਚਲੋ ਚਲੋ, ਜਲ ਆ ਰਿਹਾ, ਆ ਗਿਆ ਆ ਗਿਆ ਆ ਗਿਆ ਜਲ। ਇਹ ਪਵਿੱਤਰ ਨਦੀ ਦਾ ਜਲ ਆ ਜੀ। ਉਰੇ ਆ ਇੱਕ ਚੀਜ਼ ਵਿਖਾਵਾਂ। ਉਹ ਵੇਖ ਨਾਗੇਸ਼। ਹਾਂ, ਇਹ ਬੈਠਾ ਜਿਉਂਦਾ।
ਸੱਪ ਬੈਠਾ।
ਇਹਨਾਂ ਚੀਜ਼ਾਂ ਦੇ ਸੱਪ ਹੁੰਦੇ ਆ।
ਚਲੋ ਮੱਥਾ ਟੇਕੀਏ ਫਿਰ ਅੰਦਰ। ਚਲੋ ਅੰਦਰ ਹੀ ਵਿਖਾਉਂਦੇ ਹਾਂ ਦਰਬਾਰ। ਇੱਧਰ ਹੈ ਜੀ ਚਰਨ ਛੋਹ ਗੁਰੂ ਨਾਨਕ ਦੇਵ ਜੀ ਦੀ ਪਵਿੱਤਰ ਕਾਲੀ ਵੇਈਂ ਦੇ ਦਰਸ਼ਨ ਕਰਨ ਆਈਆਂ ਸੰਗਤਾਂ ਨੂੰ ਜੀ ਆਇਆਂ ਕਹਿੰਦੇ ਆ ਜੀ ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ। ਸਾਹਮਣੇ ਹੈਗਾ ਜੀ ਦਰਬਾਰ ਤੇ ਆਜੋ ਮੱਥਾ ਟੇਕੀਏ। ਕਾਫੀ ਇੱਧਰ ਬੱਚਿਆਂ ਲਈ ਐਕਟੀਵਿਟੀ ਵੀ ਹੈਗੀ ਇੱਥੇ ਤੇ ਕਾਫੀ ਸ਼ਾਂਤੀਪੂਰਨ ਮਾਹੌਲ ਬਣਾਇਆ ਗਿਆ ਇੱਥੇ ਬਾਬਾ ਜੀ ਵੱਲੋਂ। ਤੇ ਜਾਨਵਰ, ਚਿੜੀਆਂ ਹਨਾ, ਪੰਛੀ ਸਾਰਿਆਂ ਦਾ ਖਾਸ ਧਿਆਨ ਰੱਖਿਆ ਗਿਆ ਤੇ ਪੂਰੇ ਜਾਨਵਰ ਤੁਹਾਨੂੰ ਮਿਲਣਗੇ। ਇੱਕ ਵਾਰੀ ਸੁਣਿਓ ਜ਼ਰੂਰ, ਸੁਣੋ ਜੀ। ਤੇ ਵੀਡੀਓਗ੍ਰਾਫੀ ਮਨਾ ਹੀ ਆ। ਇੱਧਰ ਵੀ ਕਾਫੀ ਵਧੀਆ ਬਣਿਆ ਨਾ। ਲਓ ਜੀ, ਗੁਰਦੁਆਰਾ ਬੇਰ ਸਾਹਿਬ। ਜਿਹੜੀ ਜਗ੍ਹਾ ਤੇ ਅੱਗੇ ਇਸ਼ਨਾਨ ਕਰੀਦਾ ਉੱਥੇ ਹੀ ਕਰਾਉਂ। ਇੱਥੇ ਲਾ ਲਓ। ਵੈਸੇ ਮੈਨੂੰ ਤਾਂ ਜ਼ੁਕਾਮ ਜਿਹਾ ਕਾਫੀ ਆਇਆ ਵਾ, ਕਿ ਕਰ ਲਈਏ ਇਸ਼ਨਾਨ? ਕੁਛ ਨਹੀਂ ਹੁੰਦਾ।
ਗੋਲੀ ਦਾ ਗੋਲੀ ਤਾਂ ਖਾਣੀ ਪੈਣੀ ਤੇ ਭਲਾ ਖਾ ਕਰ।
ਇਸ਼ਨਾਨ ਤਾਂ ਜ਼ਰੂਰ। ਗੋਲੀਆਂ ਹੈ ਨਹੀਂ ਨਾ, ਦਵਾਈ ਲਈ ਨਹੀਂ।
ਉਹ ਮੈਂ ਉੱਤੇ
ਮੈਂ ਵੀ ਲਈ ਫਿਰ।
ਚੱਲ ਆਹ ਹੀ ਆ, ਸਾਰੇ ਦੁੱਖਾਂ ਦਾ ਇਹੀ ਜਲ ਆ, ਇਹੀ ਦਵਾਈ ਆ, ਇਸੇ ਨੇ ਠੀਕ ਕਰਨਾ, ਠੀਕ ਹੈ ਨਾ?
ਦਵਾ ਲੈ ਲੈਨੇ ਵਾ।
ਆ ਦਵਾ ਲੈ ਲੈਨੇ ਬਾਬੇ ਤੋਂ, ਇੱਥੋਂ ਲੈਨੇ ਬਾਬੇ ਤੋਂ ਦਵਾ। ਇਹ ਦੁੱਖਾਂ ਦੀ ਦਵਾਈ ਆ, ਦੁੱਖਾਂ ਦੀ ਦਵਾਈ ਪੀ ਲਓ ਸੰਗਤੋ, ਦੁੱਖਾਂ ਦੀ ਦਵਾਈ ਪੀ ਲਓ। ਇਹ ਬਾਬੇ ਨਾਨਕ ਦੀ ਧਰਤੀ ਹੈ।
ਧਰਤੀ ਆ।
ਇਹ ਮੇਰੇ ਬਾਬੇ ਨਾਨਕ ਨੇ ਇੱਥੇ 13 13 ਤੋਲਿਆ ਤੇ ਇੱਥੇ ਹੀ ਇਹ ਕਿਹਾ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ।
ਇੱਕ ਓੰਕਾਰ ਸਤਿਨਾਮ।
ਸੋ ਇੱਕ ਓੰਕਾਰ, ਸਭ ਇੱਕ ਹੀ ਹੈ, ਸਭ ਉਹ ਅਕਾਲ ਪੁਰਖ ਆ ਜਿਹੜਾ ਸਾਨੂੰ ਲਈ ਫਿਰਦਾ, ਉਸੇ ਕਰਕੇ ਅਸੀਂ ਤੁਰੇ ਫਿਰਦੇ ਹਾਂ। ਦਾਣਾ ਪਾਣੀ ਆ, ਚੁਗਦੇ ਫਿਰਦੇ ਹਾਂ। ਇੱਕ ਜ਼ਿੰਦਗੀ ਮਿਲੀ ਆ, ਆਨੰਦ ਲਓ। ਦਰਸ਼ਨ ਦੀਦਾਰ ਕਰਾਉਂਦੇ ਆ ਗੁਰਦੁਆਰਾ ਬੇਰ ਸਾਹਿਬ ਦੇ। ਇਸ਼ਨਾਨ ਪਾਣੀ ਕਰ ਲਈਏ ਤੇ ਫਿਰ ਵੇਈ ਨਦੀ ਦੇ ਦਰਸ਼ਨ ਕਰਵਾਉਂਦੇ ਆ। ਸੰਗਤ ਕਹਿੰਦੀ ਇਸ਼ਨਾਨ ਕਰਨਾ ਉੱਥੇ ਵੀ, ਤੇ ਇਹਨਾਂ ਦੇ ਇਸ਼ਨਾਨ ਵੀ ਵੇਈ ਨਦੀ 'ਚ ਕਰਵਾਉਂਦੇ ਆ। ਕਰੋ ਵੇਈ ਨਦੀ ਦੇ ਦਰਸ਼ਨ। ਇੱਥੇ ਹੀ ਆਪਣਾ ਪਹਿਲੇ ਪਾਤਸ਼ਾਹ ਨੇ ਚੁੱਭਾ ਲਾਇਆ ਤੇ 3 ਦਿਨ ਗੁਰੂ ਨਾਨਕ ਪਾਤਸ਼ਾਹ ਅਲੋਪ ਰਹੇ। ਜਲ ਤਾਂ ਹੁਣ ਕਾਫੀ ਕਲੀਅਰ ਕ੍ਰਿਸਟਲ ਆ ਨਾ। ਵਾਹਿਗੁਰੂ, ਸਤਨਾਮ ਸੱਚੇ ਪਾਤਸ਼ਾਹ ਮਿਹਰ ਕਰੀ।
ਮੰਗਲ ਕਰਮ ਕਰਦੇ ਜਾਓ ਮੇਰੇ ਸ਼ੇਰ।
ਹਾਂਜੀ ਹਾਂਜੀ ਮਾਤਾ ਜੀ, ਆਹ ਕਰਕੇ ਜਾਣਗੇ, 10-10 ਰੁਪਏ ਤੁਹਾਨੂੰ ਦੇ ਕੇ ਜਾਣਗੇ।
ਮੇਰਾ ਭਲਾ ਕੀਤਾ ਤੇਰਾ ਰੱਬ ਕਰੂ ਜਰਾ।
ਵਾਹਿਗੁਰੂ ਵਾਹਿਗੁਰੂ। ਲਓ ਜੀ, ਇੱਧਰ ਹੈਗਾ ਪਵਿੱਤਰ ਭੋਰਾ ਸਾਹਿਬ, ਇਹ ਹੈ ਜੀ ਬੇਰ ਸਾਹਿਬ।
ਇੱਥੇ ਰੱਖ ਦੇ, ਇੱਥੇ। ਲਓ ਵੀ ਮਿੱਤਰੋ, ਦਰਸ਼ਨ ਕਰਕੇ ਅਸੀਂ ਆ ਗਏ ਵਾਪਸ, ਪਿੰਡ ਪਹੁੰਚ ਗਏ ਆ, ਪਹੁੰਚਣੇ ਵਾਲੇ ਆ, ਗਿੱਲੀ ਪਹੁੰਚ ਗਏ ਆ ਤੇ ਸ਼ਾਮ ਹੋ ਗਈ। ਇੱਥੇ ਤੱਕ ਵਲੌਗ ਤੱਕ ਬਣੇ ਰਹਿਣ ਲਈ ਧੰਨਵਾਦ। ਕਿਵੇਂ ਵੀ ਸੰਗਤ ਜੀ?
ਠੀਕ ਹੈ ਜੀ।
ਚੜ੍ਹਦੀ ਕਲਾ?
ਹਾਂਜੀ।
ਢਿੱਲੇ ਤਾਂ ਨਹੀਂ?
ਨਾ ਜੀ ਨਾ।
ਕਹਿੰਦਾ ਨਹੀਂ। ਆ ਸੜਕ ਪਵਾ ਲਿਆ ਸਾਨੂੰ ਗਿੱਲਾਂ ਦੇ ਰਾਹ, ਕਹਿੰਦਾ ਗਿੱਲਾਂ ਵਿੱਚ ਦੀ ਜਾਣਾ। ਆ ਵੇਖ ਲਓ ਹਾਲਾਤ, ਇਹ ਲਵਲੀ ਸੇਠ ਦੇ ਸਾਡੇ ਦੇ ਕੰਮ ਕਰੜੇ ਹੁੰਦੇ ਥੋੜੇ ਜਿਹੇ। ਤੇ ਬਾਕੀ ਜਿਉਂਦੇ ਵਸਦੇ ਰਹੋ, ਰੱਬ ਸਾਰਿਆਂ ਨੂੰ ਤਰੱਕੀ ਬਖਸ਼ੇ,
ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ।
ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ। ਤੇ ਮਿਲਦੇ ਆ ਫਿਰ ਤੁਹਾਨੂੰ ਅਗਲੀ ਵੀਡੀਓ 'ਚ, ਜਿਉਂਦੇ ਵਸਦੇ ਰਹੋ। Bye bye.